ਤੇ ਫਾਇਦਾ ਕੀ ਹੋਇਆ? ਤੇ ਗਏ ਵੀ ਚੋਰੀ। ਚੋਰੀ ਦੇ ਪੱਠੇ ਡੰਗਰ ਨੂੰ ਮਾੜੇ ਜੇ, ਚੋਰੀ ਦੀਆਂ ਚੀਜ਼ਾਂ ਘਰ ਨੂੰ ਮਾੜੀਆਂ ਜੇ, ਤੇ ਚੋਰੀ ਦੀ ਭਗਤੀ ਮਾੜੀ ਜੇ, ਤੇ ਚੋਰੀ ਜਾਣਾ ਮਾੜਾ ਜੇ ਚਰਚਾਂ ਦੇ ਵਿੱਚ। ਤੇ ਚੋਰ ਨਾ ਬਣੀਏ। ਧੀਆਂ ਪੁੱਤਾਂ ਨੂੰ ਵੀ ਸਿਖਾਓ, ਜਿੱਧਰ ਨੂੰ ਲਾਈ ਗੱਲੀ ਤੇ ਉਧਰ ਨੂੰ ਉੱਠ ਕੇ ਚੱਲੀਂ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਚੌਕਸ ਰਹੋ, ਸੁਣੋ ਧਿਆਨ ਨਾਲ, ਦੂਜੇ ਧਰਮ ਦੀ ਗੱਲ ਨਹੀਂ, ਹਿੰਦੂ ਤੇ ਸਿੱਖ ਦੀ ਨਹੀਂ ਗੀ ਗੱਲ। ਕਲੀਅਰ ਅੱਜ ਹੋਣਾ ਸਾਡੇ ਧਰਮ ਤੇ, ਸਾਡੇ ਸੇਵਕਾਂ ਦੀ ਗੱਲ ਹੋਣੀ ਆ।
ਜੋ ਮੇਰਾ ਨਾਮ ਧਾਰ ਕੇ ਬਥੇਰੇ ਇਹ ਕਹਿੰਦੇ ਆਉਣਗੇ।
ਉਹ ਕਹਿੰਦਾ ਕਿ ਭੁਲਾਵਾ ਕੌਣ ਪਾਉਣਗੇ? ਕਹਿੰਦਾ ਜਿਹੜੇ ਮੇਰਾ ਨਾਮ ਧਾਰ ਕੇ ਆਉਣਗੇ ਨਾ, ਉਹ ਤੁਹਾਨੂੰ ਭੁਲੇਖੇ ਵਿੱਚ ਪਾਉਣਗੇ। ਅੱਗੇ।
ਜੋ ਮੈਂ ਮਸੀਹ ਹਾਂ।
ਉਹ ਇਹ ਕਹਿਣਗੇ, ਅੱਜ ਵੇਖੋ ਜਿਹੜਾ ਕੋਈ ਮਾੜੀ ਜਿਹੀ ਪੁਲੀ ਬਣਾ ਦਿੰਦਾ ਨਾ ਕਿਤੇ 4000 ਦੀ, ਕਹਿੰਦੇ ਜੀ ਇਹ ਤੇ ਮਸੀਹ ਆ। ਜਿਹੜਾ 2 ਕੁਇੰਟਲ ਕਣਕ ਵੰਡ ਦਿੰਦਾ, ਉਹ ਜੀ ਕਹਿੰਦੇ ਜੀ ਮਸੀਹ ਆ। ਇਹੋ ਜਿਹੇ ਮਸੀਹਾਂ ਨੂੰ ਅਸੀਂ ਨਹੀਂ ਮੰਨਦੇ। ਅਸੀਂ ਉਸ ਮਸੀਹ ਨੂੰ ਮੰਨਦੇ ਆ ਜਿੰਨੇ ਮੇਰੀ ਖਾਤਰ ਕੋੜੇ ਖਾਧੇ, ਜਿੰਨੇ ਮੇਰੀ ਖਾਤਰ ਸਿਰ ਤੇ ਕੰਡਿਆਂ ਦਾ ਤਾਜ ਪਾਇਆ, ਅਸੀਂ ਉਹਨੂੰ ਮਸੀਹਾ ਮੰਨਦੇ ਹਾਂ। ਹਾਲੇਲੂਇਆ।